ਇੱਧਰ ਦੇ ਤੇ ਹਾਲਾਤ ਬਹੁਤ ਵੀਰ ਮਾੜੇ ਆ।
ਅੱਛਾ ਜੀ।
ਜਿਹੜਾ ਸੌਦਾ ਪੱਤਾ ਆਉਂਦਾ, ਅੱਡਿਆਂ ਤੋਂ ਵਾਪਸ ਹੋ ਜਾਂਦਾ, ਸਾਡੇ ਤੱਕ ਤਾਂ ਕੁਝ ਪਹੁੰਚਦਾ ਨਹੀਂ। ਸਾਡੇ ਬੱਚੇ ਭੁੱਖੇ ਤਿਹਾਏ ਰੋਣ ਡਏ ਆ, ਨਿਆਣੇ ਸਾਡੇ ਬਹੁਤ ਬਿਮਾਰ ਹੋ ਗਏ ਆ। ਮੀਂਹ ਦੇ ਨਾਲ ਸਾਡੇ ਕੋਠੇ ਵੀ ਚੋਣ ਡਏ ਆ।
ਹਾਲਾਤ ਵੇਖ ਹੀ ਲਿਆ ਵੀ ਬਹੁਤ ਜ਼ਿਆਦਾ ਬੁਰੀ ਹਾਲਤ ਆ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ।
ਜੀ।
ਜੇ ਮਜ਼ਦੂਰ ਆ ਤਾਂ ਕਿਸਾਨ ਆ, ਜਾਂ ਕਿਸਾਨ ਆ, ਇਹ ਦੋਵੇਂ ਮਤਲਬ ਇੱਕ ਸਾ ਭੈਣ ਭਾਈ ਆ। ਮਤਲਬ ਜੇ ਕਿਸਾਨ ਕੋਲ ਹੈਗਾ ਤਾਂ ਮਜ਼ਦੂਰ ਵੀ ਖਾ ਲਊ।
ਜੀ।
ਹਾਂਜੀ।
ਇਹ ਸਰ ਬਸ ਜਾਣਾ ਹੀ ਮਨ 'ਚ ਸੀਗਾ, ਜਾਣੇ ਜਾਣਾ ਚੱਲੀਏ।
ਜੀ।
ਅਸੀਂ ਘਰੋਂ ਤੁਰ ਪਏ ਸੀ, ਸਾਨੂੰ ਕਿਤੇ ਨਹੀਂ ਪਤਾ ਕਿਹੜੇ ਪਿੰਡ ਜਾਣਾ, ਕਿੱਥੇ ਜਾਣਾ।
ਅੱਛਾ ਜੀ।
ਸਾਨੂੰ ਰਸਤੇ 'ਚ ਇੱਕ ਸਰ ਮਿਲੇ।
ਜੀ।
ਉਹਨਾਂ ਕੰਟੈਕਟ ਕੀਤਾ, ਉਹਨਾਂ ਨੇ ਸਾਨੂੰ ਇਹਨਾਂ ਨਾਲ ਕੰਟੈਕਟ ਕਰਾਇਆ ਕਿ ਸਾਨੂੰ ਇੱਥੇ ਲੋੜ ਆ।
ਜੀ।
ਅਸੀਂ ਉਸ ਹਿਸਾਬ ਨਾਲ ਹੀ ਉਹ ਗੱਡੀ ਫਿਰ ਮੋੜ ਕੇ ਅਸੀਂ ਵਾਪਸੀ ਇੱਧਰ ਨੂੰ ਮੋੜ ਲਈ। ਜਦ ਕਿ ਪਹਿਲਾਂ ਕਿਸੇ ਹੋਰ ਪਾਸੇ ਤੁਰੇ ਸੀ ਅਸੀਂ।
ਅੱਛਾ ਜੀ।
ਅੱਗੋਂ ਚਲੋ ਕੰਟੈਕਟ ਹੋਇਆ ਇਹਨਾਂ ਦੇ ਨਾਲ, ਜਰੀਏ ਅਸੀਂ ਇੱਥੇ ਪਹੁੰਚੇ ਹਾਂ। ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਪਿਆ। ਹਾਲਾਤ ਬਹੁਤ ਖਰਾਬ ਨੇ, ਪਾਣੀ ਬਹੁਤ ਜ਼ਿਆਦਾ ਹੋਇਆ ਪਿਆ ਨਾ।
ਜੀ, ਜੀ, ਜੀ।
ਫਸਲ ਵੀ ਡੁੱਬ ਗਈ ਇਹਨਾਂ ਦੀ।
ਜੀ।
ਹਨਾ, ਹੁਣ ਇਸ ਤੋਂ ਬਾਅਦ ਇਹ ਹੈ ਕਿ ਜਿੰਨੀ ਜਲਦੀ ਪਾਣੀ ਥੱਲੇ ਉਤਰੇ ਤੇ ਆਪਣਾ ਦੁਬਾਰਾ ਕੰਮਕਾਰ ਕਰਨ ਲੱਗਣ ਤੇ ਵਧੀਆ ਹੋ ਜਾਏ, ਸਾਰਾ ਕੁਝ ਚੰਗਾ ਹੋ ਜਾਏ।
Great Punjab TV ਤੁਸੀਂ ਦੇਖ ਰਹੇ ਹੋ। ਕੈਮਰਾਮੈਨ ਸਾਥੀ ਨੂੰ ਕਵਾਂਗਾ ਕਿ ਸਭ ਤੋਂ ਪਹਿਲਾਂ ਤਸਵੀਰ ਵਿਖਾਈ ਜਾਵੇ ਪਾਣੀ ਦੀ, ਜਿਹੜੀ ਕਿ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਅਸੀਂ ਪਿਛਲੇ ਦਿਨ ਹੀ ਵੀ ਆਏ ਸੀਗੇ ਜਦੋਂ ਸ਼ੁਰੂਆਤ ਹੋਈ ਸੀ, ਲੇਕਿਨ ਹੁਣ ਤੁਸੀਂ ਵੇਖ ਸਕਦੇ ਕਿ ਪਾਣੀ ਗੁਰਦੁਆਰਾ ਸਾਹਿਬ ਤੋਂ, ਸੜਕ ਤੋਂ ਥੋੜਾ ਹੋਰ ਇੱਧਰ ਵੀ ਆਇਆ। ਪਰ ਰਾਹਤ ਦੀ ਖਬਰ ਇਸ ਦੇ ਨਾਲ ਇਹ ਹੈ ਕਿ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਜਿਹੜਾ ਘੱਟ ਹੋਇਆ ਹੈ ਅਤੇ ਵੈਸੇ ਵੀ ਜਿਹੜਾ ਆਉਣ ਵਾਲੇ 2-3 ਦਿਨ ਨੇ, ਉਹਦੇ ਵਿੱਚ ਮੌਸਮ ਵਿਭਾਗ ਵੱਲੋਂ ਜਿਹੜਾ ਇੱਕ ਰਾਹਤ ਦੀ ਖਬਰ ਇਹ ਆਈ ਕਿ ਆਉਣ ਵਾਲੇ 2-3 ਦਿਨ ਜਿਹੜਾ ਬਾਰਿਸ਼ ਨਹੀਂ ਹੋਵੇਗੀ। ਜਲੰਧਰ ਤੋਂ ਵੀਰ ਇੱਥੇ ਮੁੰਡਾ ਪਿੰਡ ਦੇ ਵਿੱਚ, ਮੰਡ ਏਰੀਏ ਦੇ ਵਿੱਚ ਲੰਗਰ ਲੈ ਕੇ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕੁਝ ਇੱਥੋਂ ਹੜ੍ਹ ਪੀੜਤ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਜਿਹੜੀ ਆ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਆਪਣਾ?
ਗੁਰਮੇਜ ਸਿੰਘ ਜੀ।
ਕੀ ਹਾਲਾਤ ਨੇ ਇੱਥੇ? ਕਿੰਨੇ ਕਿੰਨੇ ਫੁੱਟ ਪਾਣੀ ਜਿਹੜਾ ਚੜ੍ਹਿਆ? ਕਿੰਨੇ ਦਿਨਾਂ ਤੋਂ ਇਹ ਪਾਣੀ ਤੁਸੀਂ ਇਸ ਤਰ੍ਹਾਂ ਵੇਖ ਰਹੇ ਜੀ?
ਪਾਣੀ ਵਾਹਿਗੁਰੂ ਡੇਢ ਮਹੀਨਾ ਹੋ ਗਿਆ ਇੱਥੇ ਆਏ।
ਡੇਢ ਮਹੀਨਾ ਹੋ ਗਿਆ। ਹਾਂਜੀ। ਅੱਛਾ ਜੀ।
ਬਹੁਤ ਮੰਦਾ ਹਾਲ ਆ। ਮੁੜ ਕੇ ਹੁਣ ਕਦੋਂ ਲੋੜ ਪੈਣੀ ਆ ਤੋੜੇ ਤਾੜਿਆਂ ਦੀ ਵਾਹਿਗੁਰੂ, ਤੋੜੇ ਤਾੜੇ ਵੀ ਇੱਥੇ ਦੇਣ।
ਜੀ।
ਤੇ ਰੇਤਾ ਰੂਤਾ ਬਹੁਤ ਚੜ੍ਹੀ ਆ ਤੇ ਸੰਦ ਸੁੰਦ ਵੀ ਆਪਦੇ ਕੋਈ ਨੇ ਲਿਆਉਣੇ ਹੋਣ ਤੇ ਲਿਆ ਸਕਦਾ ਵਾਹਿਗੁਰੂ।
ਅੱਛਾ ਜੀ।
ਹਾਂਜੀ, ਬਹੁਤ ਤੰਗੀ ਆ।
ਬਹੁਤ ਤੰਗੀ।
ਹਾਂਜੀ।
ਕਿੰਨੇ ਦਿਨਾਂ ਤੋਂ ਇਹ ਹਾਲਾਤ ਬਣੇ ਹੋਏ ਨੇ ਤੇ ਫਿਰ ਕਿੱਦਾਂ ਗੁਜ਼ਾਰਾ ਹੋ ਰਿਹਾ? ਕੌਣ ਬਾਂਹ ਫੜ ਰਿਹਾ, ਕੌਣ ਪਹੁੰਚ ਰਿਹਾ, ਕੌਣ ਨਹੀਂ ਪਹੁੰਚ ਰਿਹਾ?
ਹੁਣ ਭਾਈ ਦੇਣ ਦੇ ਬਾਬੇ ਮੁੰਡੇ ਪਿੰਡੀਏ ਦੇਣ ਦੇ ਆ।
ਅੱਛਾ ਜੀ।
ਰਾਸ਼ਨ।
ਹੋਰ?
ਬਹੁਤ ਸੇਵਾ ਕਰਨ, ਤਿੰਨ ਚਾਰ ਦਿਨ ਹੋ ਗਏ ਆ।
ਜੀ।
ਉਹ ਆਪ ਖਲੋ ਕੇ ਬਹਿ ਕੇ ਐਂ ਪੂਰੀ ਸੇਵਾ ਕਰਨ ਦੇ ਆ।
ਅੱਛਾ ਜੀ।
ਦੇਣ ਦੇ ਸੌਦਾ। ਹਾਂਜੀ।
ਇੱਧਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮਾਰ ਕਿੰਨੀ ਕੁ ਵੱਜੀ?
ਬਾਬਾ ਜੀ, ਬਹੁਤ ਹੀ ਜ਼ਿਆਦਾ ਹੀ, ਬਹੁਤ ਘਾਟ ਪਈ ਭਾਈ, 10-15 ਸਾਲ ਨਹੀਂ ਇਹਦੇ ਉੱਠਿਆ ਜਾਣਾ ਵਾਹਿਗੁਰੂ।
ਕਿੰਨਾ ਚਿਰ ਨਹੀਂ ਉੱਠਿਆ ਜਾਂਦਾ ਜੀ? ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਹੀ ਮੰਦਾ।
ਅੱਛਾ ਜੀ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਦਿਲਬਾਗ ਸਿੰਘ।
ਕੀ ਹਾਲਾਤ ਨੇ ਫਿਰ? ਕਿੰਨੇ ਦਿਨਾਂ ਤੋਂ ਤੁਸੀਂ ਕੰਮ ਤੇ ਨਹੀਂ ਗਏ ਤੇ ਕੀ ਘਰਾਂ ਦੇ ਵੀ ਹਾਲਾਤ ਨੇ?
ਸਾਨੂੰ ਭਾਜੀ ਮਹੀਨਾ ਹੀ ਹੋ ਗਿਆ ਦਿਹਾੜੀ ਗਿਆ ਨੂੰ ਤੇ।
ਮਹੀਨਾ ਹੀ ਹੋ ਗਿਆ?
ਹਾਂਜੀ, ਜੋ ਮਹੀਨਾ ਡੇਢ ਮਹੀਨਾ ਪਾਣੀ ਨੂੰ ਆਏ ਨੂੰ ਹੋ ਗਿਆ, ਉਦੋਂ ਦੇ ਘਰੇ ਬੈਠੇ ਆ, ਉਧਰੋਂ ਮੀਂਹ ਪਈ ਜਾਂਦਾ।
ਉਧਰੋਂ ਮੀਂਹ ਪਈ ਜਾਂਦਾ।
ਹਾਂਜੀ, ਨਾ ਕੋਈ ਮਾਲ ਡੰਗਰ ਵੀ ਘਰੇ ਹੀ ਉਦਾਂ ਹੀ ਤੂੜੀ ਤੜੀ ਤੇ ਚੱਲਦਾ। ਕੋਠੇ ਚੋਈ ਜਾਂਦੇ।
ਕੋਠੇ ਚੋਈ ਜਾਂਦੇ।
ਹਾਂਜੀ।
ਕੋਠਿਆਂ ਦੇ ਹਾਲਾਤ ਕਿਹੋ ਜਿਹੇ ਹੋਏ ਪਏ?
ਬਹੁਤ ਮਾੜੇ। ਸਾਡੇ ਤੇ ਉਹ ਕਈਆਂ ਦੇ ਤੇ ਉਹ ਬਹਿ ਗਏ ਨੀਆਂ ਪਾਣੀ ਨਾਲ ਖਲੋ ਖਲੋ ਕੇ। ਕਈਆਂ ਕਈਆਂ ਛੱਤਾਂ ਵੀ ਡਿੱਗ ਗਈਆਂ ਵਾ।
ਛੱਤਾਂ ਵੀ ਡਿੱਗ ਗਈਆਂ।
ਹਾਂਜੀ, ਤਰਪਾਲਾਂ ਪਾਈਆਂ ਸਭ ਨੇ ਹੁਣ।
ਅੱਛਾ ਜੀ।
ਹਾਂਜੀ, ਇਸੇ ਤਰਪਾਲਾਂ ਕੱਲ੍ਹ ਹੀ ਕਿਹਾ।
ਸਰਕਾਰ ਤੋਂ ਕੀ ਅਪੀਲ ਮੰਗ ਕਰਦੇ ਹੋ?
ਅਪੀਲ ਇਹੋ ਕਰਦੇ ਵੀ ਜੋ ਨੁਕਸਾਨ ਹੋਇਆ ਵਾ, ਜੀ, ਉਹਨਾਂ ਨੂੰ ਦਿੱਤਾ ਜਾਵੇ, ਮੰਡ ਵਾਲਿਆਂ ਨੂੰ ਦਿੱਤਾ ਜਾਵੇ। ਅੱਛਾ ਜੀ। ਤੇ ਜਿਹੜੇ ਆ ਗਰੀਬ ਆ, ਇਹਨਾਂ ਨੂੰ ਦਿੱਤਾ ਜਾਵੇ।
ਤੁਸੀਂ ਵੀਰ ਜੀ ਕੀ ਕਹਿੰਦੇ? ਨਹੀਂ, ਹਾਲਾਤ ਕੀ ਨੇ ਉਦਾਂ ਤੁਹਾਡੇ ਏਰੀਏ ਦੇ?
ਬੋਲਣਾ ਮੈਂ ਬੋਲ।
ਸੋ ਅਸੀਂ ਇਸ ਵਕਤ ਮੌਜੂਦ ਹਾਂ। ਸੋ ਇਹ ਵੀਰਾਂ ਨੂੰ ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਜਲੰਧਰੋਂ ਇਹ ਵੀਰ ਜਿਹੜੇ ਨੇ ਉਹ ਛੋਟੇ ਹਾਥੀ ਉੱਪਰ ਸੁੱਕੀ ਰਸਦ, ਇਸ ਤੋਂ ਇਲਾਵਾ ਲੰਗਰ ਲੈ ਕੇ ਜਿਹੜੇ ਪਹੁੰਚੇ ਨੇ। ਹਾਲਾਤ ਜਿਹੜੇ ਆ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਇੱਥੋਂ ਦੇ ਲੋਕਾਂ ਦਾ ਦੱਸਣਾ ਕਿ ਮਹੀਨਾ ਅਜੇ ਸਾਡੇ ਕੋਲ, ਮਹੀਨਾ ਤਾਂ ਕੀ ਕਈ ਸਾਲ ਜਿਹੜਾ ਉਹ ਉੱਠਿਆ ਨਹੀਂ ਜਾਣਾ ਤੇ ਮਹੀਨਾ ਹੋਰ ਇਹ ਹਾਲਾਤ ਰਹਿ ਸਕਦੇ ਨੇ, ਕਿਉਂਕਿ ਪਾਣੀ ਜਿਹੜਾ ਆਇਆ ਇਹਨੇ ਸੁੱਕਣਾ ਵੀ ਆ, ਉਸ ਤੋਂ ਬਾਅਦ ਘਰਾਂ 'ਚ ਫਸੀ ਗਾਰ, ਮਿੱਟੀ ਰੇਤਾ ਕੱਢਣੀ ਆ ਅਤੇ ਉਸ ਤੋਂ ਬਾਅਦ ਜਾ ਕੇ ਕਿਤੇ ਜਨਜੀਵਨ ਪ੍ਰਭਾਵਿਤ ਹੋਣਾ। ਇਸ ਤੋਂ ਬਾਅਦ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਨੀਹਾਂ ਵੀ ਘਰਾਂ ਦੀਆਂ ਬਹਿ ਚੁੱਕੀਆਂ, ਫਿਰ ਇੱਥੇ ਰਹਿਣਾ ਕਿੱਦਾਂ? ਸੋ ਵੀਰ ਜੀ, ਕੀ ਨਾਮ ਜੀ ਆਪਣਾ?
ਨਰਿੰਦਰ ਕੁਮਾਰ ਜੀ।
ਕਿੱਥੋਂ ਆਏ ਵੀਰ ਜੀ?
ਅਸੀਂ ਜਲੰਧਰੋਂ ਆਏ ਜੀ।
ਅੱਛਾ ਜੀ। ਵੀਰ ਜੀ, ਕਿਸੇ ਸੰਸਥਾ ਵੱਲੋਂ ਜਾਂ ਮਹੱਲੇ ਵੱਲੋਂ ਜੀ?
ਨਹੀਂ ਸਰ, ਇਹ ਕੀ ਸੰਸਥਾ ਵੱਲੋਂ ਹੀ, ਆਪਣੀ ਖੁਸ਼ੀ ਨਾਲ ਆਏ ਆ, ਆਪਣੇ ਮਹੱਲੇ ਵੱਲੋਂ ਆਏ ਜੀ।
ਮਹੱਲੇ ਵੱਲੋਂ।
ਹਾਂਜੀ।
ਤੇ ਵੀਰ ਜੀ, ਕੀ ਹਾਲਾਤ ਵੇਖੇ, ਤੁਸੀਂ ਸੋਸ਼ਲ ਮੀਡੀਆ ਰਾਹੀਂ ਵੇਖ ਰਹੇ, ਇਹਨਾਂ ਲੋਕਾਂ ਤੱਕ ਪਹੁੰਚਣ ਦਾ ਜਿਹੜਾ ਸੋਚ ਬਣਾਈ?
ਇਹ ਸਰ ਬਸ ਜਾਣਾ ਹੀ ਮਨ 'ਚ ਸੀਗਾ, ਜਾਣੇ ਜਾਣਾ ਚੱਲੀਏ। ਜੀ। ਅਸੀਂ ਘਰੋਂ ਤੁਰ ਪਏ ਸੀ, ਸਾਨੂੰ ਕਿਤੇ ਨਹੀਂ ਪਤਾ ਕਿਹੜੇ ਪਿੰਡ ਜਾਣਾ, ਕਿੱਥੇ ਜਾਣਾ।
ਅੱਛਾ ਜੀ।
ਸਾਨੂੰ ਰਸਤੇ 'ਚ ਇੱਕ ਸਰ ਮਿਲੇ, ਜੀ। ਉਹਨਾਂ ਕੰਟੈਕਟ ਕੀਤਾ, ਉਹਨਾਂ ਨੇ ਸਾਨੂੰ ਇਹਨਾਂ ਨਾਲ ਕੰਟੈਕਟ ਕਰਾਇਆ ਕਿ ਸਾਨੂੰ ਇੱਥੇ ਲੋੜ ਆ। ਜੀ। ਅਸੀਂ ਉਸ ਹਿਸਾਬ ਨਾਲ ਹੀ ਉਹ ਗੱਡੀ ਫਿਰ ਮੋੜ ਕੇ ਅਸੀਂ ਵਾਪਸੀ ਇੱਧਰ ਨੂੰ ਮੋੜ ਲਈ, ਜਦ ਕਿ ਪਹਿਲਾਂ ਕਿਸੇ ਹੋਰ ਪਾਸੇ ਤੁਰੇ ਸੀ ਅਸੀਂ।
ਅੱਛਾ ਜੀ।
ਅੱਗੋਂ ਚਲੋ ਕੰਟੈਕਟ ਹੋਇਆ ਇਹਨਾਂ ਦੇ ਨਾਲ, ਜਰੀਏ ਅਸੀਂ ਇੱਥੇ ਪਹੁੰਚੇ ਹਾਂ। ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਪਿਆ। ਹਾਲਾਤ ਬਹੁਤ ਖਰਾਬ ਨੇ, ਪਾਣੀ ਬਹੁਤ ਜ਼ਿਆਦਾ ਹੋਇਆ ਪਿਆ ਨਾ।
ਜੀ, ਜੀ, ਜੀ।
ਫਸਲ ਵੀ ਡੁੱਬ ਗਈ ਇਹਨਾਂ ਦੀ। ਜੀ। ਹਨਾ, ਹੁਣ ਇਸ ਤੋਂ ਬਾਅਦ ਇਹ ਕਿ ਜਿੰਨੀ ਜਲਦੀ ਪਾਣੀ ਥੱਲੇ ਉਤਰੇ ਤੇ ਆਪਣਾ ਦੁਬਾਰਾ ਕੰਮਕਾਰ ਕਰਨ ਲੱਗਣ ਤੇ ਵਧੀਆ ਹੋ ਜਾਏ ਸਾਰਾ ਕੁਝ, ਚੰਗਾ ਹੋ ਜਾਏ ਸਾਰਾ।
ਜੀ, ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਬਸ ਭਾਜੀ, ਹੁਣ ਅਸੀਂ ਬਸ ਇਹੀ ਆ ਵੀ ਜਦੋਂ ਇਹ ਪਾਣੀ ਉਤਰਨਾ ਹੈ, ਉਦੋਂ ਜ਼ਿਆਦਾ ਪ੍ਰੋਬਲਮ ਆਣੀ ਹੈ, ਉਦੋਂ ਬਿਮਾਰੀਆਂ ਵੀ ਕਈ ਤਰ੍ਹਾਂ ਦੀਆਂ ਉੱਠਣੀਆਂ ਆ। ਉਦੋਂ ਕੱਲਿਆ ਸਿਰਫ ਲੰਗਰ ਨਾਲ ਨਹੀਂ ਗੱਲ ਬਣਨੀ, ਫਿਰ ਦਵਾਈਆਂ ਵੀ ਇੱਥੇ ਪਹੁੰਚਣੀਆਂ ਚਾਹੀਦੀਆਂ।
ਜੀ, ਜੀ।
ਜਿਹੜੇ ਬੰਦੇ ਦਵਾਈਆਂ ਜਾਂ ਜਿਹੜੀਆਂ ਸੰਸਥਾ ਦਵਾਈਆਂ ਇੱਥੇ ਪਹੁੰਚਾ ਸਕਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਉਹ ਦਵਾਈਆਂ ਵੀ ਇੱਥੇ ਪਹੁੰਚਾਉਣ। ਲੰਗਰ ਤਾਂ ਚਲੋ ਆ ਹੀ ਰਿਹਾ ਹੁਣ, ਨਾਲੋਂ ਨਾਲ ਆਈ ਜਾਣਾ ਗਾਹਾਂ। ਆਪਾਂ ਕੰਟੈਕਟ ਨੰਬਰ ਦੇ ਦਿਆਂਗੇ ਫੌਜੀ ਸਾਹਿਬ ਦਾ।
ਜੀ, ਜੀ।
ਤੇ ਉਹ ਇਹਨਾਂ ਨਾਲ ਕੰਟੈਕਟ ਕਰਕੇ ਤਾਂ ਆ ਸਕਦੇ ਆ।
ਜੀ, ਜੀ।
ਤੇ ਬਾਕੀ ਜੀ ਸਾਰਿਆਂ ਨੂੰ ਹੈਲਪ ਕਰਨੀ ਚਾਹੀਦੀ ਹੈ ਜੀ ਇੱਦਾਂ ਵੀ।
ਅਰਦਾਸ ਵੀ ਕਰ ਰਹੇ ਹੋ ਵੀਰ ਜੀ?
ਜੀ, ਜੀ।
ਹਾਂਜੀ, ਹਾਂਜੀ, ਅਰਦਾਸਾਂ ਤਾਂ ਜੀ ਲਗਾਤਾਰ ਹੀ ਚੱਲਦੀਆਂ ਅਰਦਾਸਾਂ ਤਾਂ। ਹੁਣ ਜਲੰਧਰ ਵੀ ਇੰਨਾ ਮੀਂਹ ਪੈਂਦਾ, ਜਲੰਧਰ ਵੀ ਪਾਣੀ ਇੱਦਾਂ ਹੀ ਖੜ੍ਹ ਜਾਂਦਾ ਆ ਕੇ।
ਅੱਛਾ ਜੀ।
ਆਪਣੇ ਉੱਧਰ ਵੀ ਜਿੱਦਾਂ ਵੀ ਲੈਂਟਰ ਚਵਾ ਤੇ ਐਤਕੀ।
ਅੱਛਾ ਜੀ।
ਲੈਂਟਰ ਚੋਣ ਲੱਗ ਪਏ ਆ ਜੀ, 10-10 ਦਿਨ ਲਗਾਤਾਰ, 12 ਦਿਨ ਲਗਾਤਾਰ ਮੀਂਹ ਪਿਆ ਉੱਥੇ।
ਅੱਛਾ ਜੀ। ਸੋ ਤੁਸੀਂ ਵੇਖ ਸਕਦੇ ਹੋ ਕਿ ਵੀਰਾਂ ਨੇ ਇੱਕ ਚੰਗਾ ਉਪਰਾਲਾ ਵੀ ਕੀਤਾ ਹੈ ਅਤੇ ਸੋਸ਼ਲ ਮੀਡੀਆ ਰਾਹੀਂ ਬੇਨਤੀ ਅਸੀਂ ਜਿਹੜੇ ਵੀਰ ਲੈ ਕੇ ਆਉਂਦੇ ਨੇ ਉਹਨਾਂ ਨੂੰ ਵੀ ਇਹੀ ਕਰਨੀ ਚਾਹਾਂਗੇ ਤੇ ਜਿਹੜੇ ਵੀਰ ਮੁੜ ਕੇ ਰਾਸ਼ਨ ਲਾਈਨ ਦੇ ਵਿੱਚ ਲਾ ਕੇ ਲੈਂਦੇ, ਉਹਨਾਂ ਨੂੰ ਵੀ ਬੇਨਤੀ ਇਹੀ ਕਰਾਂਗੇ ਕਿ ਤੁਸੀਂ ਇਹਨਾਂ ਬਾਹਰੋਂ ਆਏ ਵੀਰਾਂ ਨੂੰ ਅਸਲ ਲੋੜਵੰਦਾਂ ਤੱਕ ਪਹੁੰਚਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਿਓ ਕਿ ਜਿਹੜਾ ਰਾਸ਼ਨ ਆ, ਸੁੱਕੀ ਰਸਦ ਆ, ਅਸਲ ਲੋੜਵੰਦਾਂ ਤੱਕ ਪਹੁੰਚੇ। ਸਾਡੇ ਨਾਲ ਫੌਜੀ ਸਾਹਿਬ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਆਪਣਾ?
ਮੈਂ ਗੁਰਪ੍ਰੀਤ ਸਿੰਘ ਜੀ, ਐਕਸ ਮੈਨ ਜੀ।
ਅੱਛਾ ਜੀ ਵੀਰ ਜੀ, ਹਾਲਾਤ ਕੀ ਨੇ ਗਰਾਊਂਡ ਜ਼ੀਰੋ ਦੇ? ਹੁਣ ਵੀਰ ਲੰਗਰ ਲੈ ਕੇ ਪਹੁੰਚੇ ਨੇ ਇੱਥੇ।
ਮੈਂ ਨਾ ਜੀ, ਤੁਸੀਂ ਹਾਲਾਤ ਵੇਖ ਹੀ ਲਏ ਵੀ ਬਹੁਤ ਜ਼ਿਆਦਾ ਬੁਰੀ ਹਾਲਤ ਆ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ। ਜੀ। ਜੇ ਮਜ਼ਦੂਰ ਆ ਤਾਂ ਕਿਸਾਨ ਆ ਜਾਂ ਕਿਸਾਨ ਆ, ਇਹ ਦੋਵੇਂ ਮਤਲਬ ਇੱਕ ਸਾ ਭੈਣ ਭਾਈ ਆ। ਮਤਲਬ ਜੇ ਕਿਸਾਨ ਕੋਲ ਹੈਗਾ ਤਾਂ ਮਜ਼ਦੂਰ ਵੀ ਖਾ ਲਊ। ਜੀ। ਹਾਂਜੀ। ਤੇ ਚੱਕਰ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਜਲੰਧਰ ਵਾਲੇ ਵੀਰਾਂ ਦਾ ਵੀ ਜੋ ਰਾਸ਼ਨ ਲੈ ਕੇ ਪਹੁੰਚੇ ਆ।
ਜੀ, ਜੀ।
ਹਾਂਜੀ।
ਇਹ ਕਿੰਨਾ ਚਿਰ ਪਾਣੀ ਲੱਥਣ ਤੋਂ ਬਾਅਦ ਵੀ ਇੱਥੇ ਲੱਕ ਨਹੀਂ ਸਿੱਧਾ ਹੋਣਾ ਅੱਜ?
ਦੇਖੋ ਜੀ, ਲੱਕ ਤਾਂ ਸਿੱਧਾ ਮਤਲਬ ਵੀ ਹੁਣ ਹੋਣਾ ਨਹੀਂ, ਜਿੰਨਾ ਚਿਰ ਫਸਲ ਇਹਦੇ ਵਿੱਚ ਫੇਰ ਦੁਬਾਰਾ ਨਹੀਂ ਹੁੰਦੀ, ਓਨਾ ਚਿਰ ਲੱਕ ਸਿੱਧਾ ਹੋਣਾ ਹੀ ਨਹੀਂ। ਜੀ। ਜਦੋਂ ਮਤਲਬ ਫੇਰ ਦੁਬਾਰਾ ਗੰਨਾ ਹੋ ਗਿਆ ਜਾਂ ਕਣਕ, ਕਣਕ ਤੇ ਮੁਸ਼ਕਲ ਆ, ਅਗਲਾ ਮਤਲਬ ਵੀ ਮਤਲਬ ਰੇਤ ਕੱਢ ਕੇ ਫੇਰ ਖੇਤੀ ਦੁਬਾਰਾ ਹੋ ਗਈ ਤੇ ਫੇਰ ਲੱਕ ਸਿੱਧਾ ਹੋਣਾ ਜੀ।
ਪਹਿਲਾਂ ਵੀ ਅੱਗੇ ਮਹਾਂ ਪੈਲੀਆਂ ਸਿੱਧੀਆਂ ਕੀਤੀਆਂ ਸੀ।
ਅੱਛਾ ਜੀ।
ਪਹਿਲਾਂ ਜਦੋਂ ਪਾਣੀ ਆਇਆ ਸੀ ਨਾ, ਜੀ। ਬਹੁਤ ਖਰਾਬ ਹੋਈ ਪੈਲੀ।
ਅੱਛਾ ਜੀ।
ਇਹ ਬਾਬਿਆਂ ਨੇ ਪੱਧਰੀਆਂ ਕੀਤੀਆਂ।
ਸਰਕਾਰਾਂ ਵੱਲੋਂ ਯੋਗਦਾਨ ਕਿਹੋ ਜਿਹਾ ਰਿਹਾ ਜੀ?
ਸਰਕਾਰ ਨਹੀਂ ਕੋਈ ਵੀ ਆਈ, ਬਾਬਿਆਂ ਵੱਲੋਂ ਆਈ।
ਅੱਛਾ ਜੀ।
ਬਾਬਾ ਬੰਤਾ ਸਿੰਘ ਦੇ ਜਾਂ ਆਏ ਟਰਾਲੇ।
ਅੱਛਾ ਜੀ।
ਬਸ ਹੋਰ ਨਹੀਂ ਕਿਸੇ ਦੇ।
ਡੰਗਰ ਵੱਛੇ ਤੋਂ ਵੀ ਕਾਫੀ ਪ੍ਰੋਬਲਮ ਆਈ ਚਾਰੇ ਵੱਲੋਂ ਜੀ।
ਬਹੁਤ ਜ਼ਿਆਦਾ ਪ੍ਰੋਬਲਮ ਆਈ।
ਸੋ ਇੱਥੋਂ ਦੇ ਲੋਕਾਂ ਨੇ ਹਾਲਾਤ ਦੱਸੇ ਨੇ ਕਿ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਹਰਜੀਤ ਕੌਰ ਵੀਰ ਜੀ।
ਕੀ ਹਾਲਾਤ ਨੇ ਮਾਤਾ ਜੀ ਇੱਧਰ ਦੇ?
ਇੱਧਰ ਦੇ ਤੇ ਹਾਲਾਤ ਬਹੁਤ ਵੀਰ ਮਾੜੇ ਆ।
ਅੱਛਾ ਜੀ।
ਜਿਹੜਾ ਸੌਦਾ ਪੱਤਾ ਆਉਂਦਾ ਅੱਡਿਆਂ ਤੋਂ ਵਾਪਸ ਹੋ ਜਾਂਦਾ, ਸਾਡੇ ਤੱਕ ਤੇ ਕੁਛ ਪਹੁੰਚਦਾ ਨਹੀਂ। ਸਾਡੇ ਬੱਚੇ ਭੁੱਖੇ ਤਿਹਾਏ ਰੋਣ ਡਏ ਆ, ਨਿਆਣੇ ਸਾਡੇ ਬਹੁਤ ਬਿਮਾਰ ਹੋ ਗਏ ਆ। ਮੀਂਹ ਦੇ ਨਾਲ ਸਾਡੇ ਕੋਠੇ ਵੀ ਚੋਣ ਡਏ ਆ, ਨਾ ਸਾਡੇ ਤੱਕ ਕੋਈ
ਪਿੱਛੇ ਕਿੱਥੇ ਰਹਿ ਜਾਂਦਾ ਸੌਦਾ?
ਹਾਂਜੀ, ਅੱਡੇ ਤੋਂ ਵਾਪਸ ਕਰਾ ਦਿੰਦੇ ਆ, ਗਾੜੀ ਆਉਣ ਹੀ ਨਹੀਂ ਦਿੰਦੇ ਵੀਰ ਜੀ।
ਉਹਦਾ ਕਾਰਨ ਕੀ ਹੈ?
ਕੀ ਪਤਾ, ਕਹਿੰਦੇ ਜੱਟਾਂ ਨੂੰ ਮਿਲਣਾ ਚਾਹੀਦਾ, ਮਜ਼ਦੂਰਾਂ ਨੂੰ ਨਹੀਂ ਮਿਲਣਾ ਚਾਹੀਦਾ।
ਅੱਛਾ ਜੀ।
ਤੇ ਮਜ਼ਦੂਰ ਕਿਤੇ ਖਾਂਦੇ ਨਹੀਂ ਆ, ਭੁੱਖੇ ਤਿਹਾਏ ਏਦਾਂ ਰੋਂਦੇ ਪਿੱਟਦੇ ਫਿਰਦੇ ਅਸੀਂ।
ਹੁਣ ਉਹ ਤੇ ਕਈ ਤੇ ਹੁਣ ਦੇ ਭੈਣਾਂ ਸੋਸ਼ਲ ਮੀਡੀਆ ਰਾਹੀਂ ਜਿਹੜੇ ਖਬਰਾਂ ਸਾਹਮਣੇ ਆਉਂਦੀਆਂ, ਉਹ ਕਹਿੰਦੇ ਵੀ ਰਾਸ਼ਨ ਪਿੰਡਾਂ 'ਚ ਲਿਆਉਣਾ ਕਈਆਂ ਨੇ ਬੰਦ ਕਰਤਾ, ਕਹਿੰਦੇ ਵੀ ਇਕੱਠਾ ਕਰ ਰਹੇ ਨੇ।
ਹਾਂਜੀ।
ਹਾਂਜੀ।
ਤੇ ਹੁਣ ਸਾਡੇ ਕੱਲ੍ਹ ਦਾ ਸੌਦਾ ਆਇਆ ਵਾ, ਮਿਲਿਆ ਸਾਨੂੰ ਕੱਲ੍ਹ ਵੀ। ਤੇ ਅੱਜ ਤੁਸੀਂ ਰਾਸ਼ਨ ਲੈ ਕੇ ਆਏ ਵੀਰ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂਜੀ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ
ਜਲੰਧਰੋਂ ਆਏ ਨੇ ਵੀਰ। ਕਿੰਨੇ ਦਿਨਾਂ ਬਾਅਦ ਪਹੁੰਚਿਆ ਤੁਹਾਡੇ ਕੋਲ ਰਾਸ਼ਨ?
ਹਾਂਜੀ, ਸਾਡੇ ਕੋਲ ਤਾਂ ਕੱਲ੍ਹ ਹੀ ਪਹੁੰਚਿਆ ਵੀਰ ਜੀ, ਅਸੀਂ ਝੂਠ ਨਹੀਂ ਮਾਰਦੇ।
ਜਿੰਨੇ ਦਿਨ ਪਾਣੀ ਆਏ?
ਹਾਂਜੀ, ਮਹੀਨਾ ਹੋ ਗਿਆ ਪਾਣੀ ਆਉਂਦੇ ਨੂੰ।
ਅੱਛਾ ਜੀ, ਕੱਲ੍ਹ?
ਹਾਂਜੀ, ਕੱਲ੍ਹ ਹੀ ਆਇਆ ਸਾਡੇ ਕੋਲ।
ਅੱਛਾ ਜੀ।
ਹਾਂਜੀ।
ਸੋ ਮੁੰਡਾ ਪਿੰਡ ਦੇ ਲੋਕਾਂ ਨੇ ਆਪਣੇ ਮਨ ਦੇ ਭਾਵ ਵੀ ਦੱਸੇ ਨੇ ਅਤੇ ਜਲੰਧਰ ਵਾਲੇ ਵੀਰਾਂ ਦਾ ਅਸੀਂ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ, ਜਲੰਧਰ ਵਾਲੇ ਵੀਰਾਂ ਦਾ ਕਿ ਜਿਹੜੇ ਇੱਥੋਂ ਇੰਨੀ ਦੂਰੋਂ ਜਿਹੜਾ ਖਡੂਰ ਸਾਹਿਬ ਹਲਕੇ ਦੇ ਪਿੰਡ ਦੇ ਵਿੱਚ ਰਾਸ਼ਨ ਲੈ ਕੇ ਪਹੁੰਚੇ। ਮੈਂ ਕੈਮਰਾਮੈਨ ਸਾਥੀ ਨੂੰ ਇਹ ਸਾਰੇ ਦਰਿਆ ਦੀ ਕਹਾਂਗਾ ਵੀ ਫੋਟੋ ਇੱਕ ਵਾਰ ਤਸਵੀਰ ਵਿਖਾਈ ਜਾਵੇ। ਇਹ ਤਸਵੀਰ ਹੈ ਤੁਸੀਂ ਵੇਖ ਸਕਦੇ ਕਿ ਕੋਈ ਗਿਣਤੀ ਨਹੀਂ ਕਿੰਨੀਆਂ ਫਸਲਾਂ ਜਿਹੜੀਆਂ ਮੁੰਡਾ ਪਿੰਡ ਦੀਆਂ ਤਬਾਹ ਹੋ ਗਈਆਂ। ਉਸ ਦਿਨ ਅਸੀਂ ਉਹ ਜਿੱਥੇ ਸੜਕ ਤੁਸੀਂ ਦੇਖ ਰਹੇ ਹੋ, ਇੱਥੋਂ ਅਸੀਂ ਉਹ ਅੱਧਾ ਕਿੱਲਾ ਪਰੇ ਖੜੇ ਸੀਗੇ, ਲੇਕਿਨ ਅੱਜ ਇੱਥੇ ਇੰਨਾ ਕੁ ਪਾਣੀ ਹੈ ਕਿ ਜਿਸ ਦੇ ਕਾਰਨ ਸਾਨੂੰ ਉੱਥੋਂ ਤੱਕ ਨਹੀਂ, ਪਿੱਛੇ ਹੀ ਖੜਨਾ ਪਿਆ। ਤੁਸੀਂ ਵੇਖ ਸਕਦੇ ਕਿ ਫਸਲ ਜਿਹੜੀ ਗਲ ਗਈ, ਕਮਾਦ ਗਲ ਗਿਆ ਇਸ ਮੁੰਡਾ ਪਿੰਡ ਦਾ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।